Welcome ਕਰਦੇ ਆ ਤੁਹਾਡਾ ਆਪਣੇ ਚੈਨਲ ਤੇ।
ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਜੀ।
ਵਾਸਤੇ ਹੋਵੋਗੇ।
ਗਾਇਸ, ਅੱਜ ਦੀ ਜੋ ਵੀਡੀਓ ਆ ਜੀ, ਸੁਦਰਸ਼ਨ ਕੁਮਾਰ ਜੀ ਨੇ WhatsApp ਤੇ ਲਿੰਕ ਸ਼ੇਅਰ ਕੀਤਾ ਹੈ ਜੀ। ਵੀਡੀਓ ਦਾ ਟਾਈਟਲ ਸਭ ਤੋਂ ਪਹਿਲੇ ਸ਼ੇਅਰ ਕਰ ਦਈਏ ਜੀ,
ਅਖਾੜਾ ਦੋ ਹਜ਼ਾਰ ਚੌਵੀ ਚਮਕੀਲਾ ਵੀਰਾ ਤੇ ਅਮਰਜੋਤ।
ਅਮਰਜੋਤ ਕੌਰ। ਅੱਛਾ ਦਾਦਾ, I think live show ਵਾ।
ਹਾਂ, ਲਾਈਵ ਸ਼ੋ।
ਤੇ ਆਓ ਸਭ ਤੋਂ ਪਹਿਲੇ ਵੇਖਦੇ ਆ ਵੀਡੀਓ ਜਿਹੜੀ ਆ ਉਹ ਤੇ ਡੇਢ ਘੰਟੇ ਦੀ ਆ, ਤੇ ਲੇਕਿਨ ਅਸੀਂ ਇਹਦਾ ਪਾਰਟ ਬਣਾ ਕੇ ਦੇਖਾਂਗੇ, ਇੱਕ ਇੱਕ ਪਾਰਟ ਰੋਜ਼ ਦੇਖਿਆ ਕਰਾਂਗੇ।
ਹਾਂ, ਸ਼ਾਰਟਸ ਬਣਾ ਕੇ ਦੇਖਾਂਗੇ। ਓਕੇ,
ਤੇ ਦੇਖਦੇ ਆ ਸਭ ਤੋਂ ਪਹਿਲੇ, let get Started.
started.
ਆ ਜਾ ਤੂੰ। ਲੈ ਵੀਰੇ, ਮੈਨੂੰ ਬਹੁਤ ਜ਼ਿਆਦਾ ਫਰਮਾਇਸ਼ ਸੀਗੀ, ਮੇਰਾ ਧਾਰਮਿਕ ਗੀਤ ਆਇਆ ਸੀ ਜਿਹੜਾ, ਉਹੀ ਗਾਉਣ ਲੱਗਿਆ। ਇੱਕ ਵਾਰੀ ਬਾਬਾ ਜੀ ਦਾ ਨਾਮ ਲੈ ਕੇ ਤਾੜੀ ਲਾ ਦਿਓ। ਤੇ ਮੈਂ ਬੇਨਤੀ ਕਰਦਾ ਬਾਈ ਜਿਹੜੇ ਆਪਣੇ ਘਰ ਵਾਲੇ ਨੇ ਮਹਿਮਾਨ, ਵੀ ਮੈਂ ਧਾਰਮਿਕ ਰਚਨਾ ਗਾ ਰਿਹਾ, ਵੀ ਕਿਸੇ ਨੇ ਪੈਗ ਨਹੀਂ ਲਾਉਣਾ ਇਹਦੇ ਵਿੱਚ ਹੈ, ਮੇਰੀ ਬੇਨਤੀ ਹੈ। ਲੈ ਦੱਸ, ਸੁਣ ਲਓ ਗੱਲ, ਕਹਿੰਦਾ ਧਾਰਮਿਕ ਚਾਹੁੰਦਾ ਚਾਹੁੰਦਾ ਲਾ ਦੇ। ਬੱਲੇ ਬਾਈ ਤੇਰੇ, ਬੜਾ ਸਿਆਣਾ ਤੂੰ। ਦੇਖ ਲਓ ਬਾਬਾ ਜੀ, ਸੁਣ ਰਹੇ ਹੋ ਨਾ ਵੀਰੇ? ਬੇਨਤੀ ਹੈ, ਆਪਾਂ ਵਾਹਿਗੁਰੂ ਦਾ, ਉਸ ਪ੍ਰਮਾਤਮਾ ਦਾ ਨਾਮ ਲੈਣ ਲੱਗੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਇਸ ਦੇਸ਼ ਕੌਮ ਦੀ ਖਾਤਰ ਵਾਰ ਦਿੱਤਾ। ਤੀਰ ਤੇ ਤਲਵਾਰ ਦੀ ਕਹਾਣੀ ਹੈ। ਉਹ ਸੁਰ ਛੱਡਿਆ ਹੈ, ਸੁਰ ਲਾ ਲਾ, ਚੌਥੇ ਤੇ ਸੀ ਪਹਿਲਾਂ ਨਾ, ਅੱਧਾ ਲਾ ਲਾ ਬਸ। ਐ ਤੀਰ ਤੇ ਤਲਵਾਰ ਦੀ ਕਹਾਣੀ ਹੈ, ਜਿਹੜੀ ਇੱਕ ਲਿਖਣ ਵਾਲੇ ਦੀ ਜਿਹੜੀ ਕਲਪਨਾ ਹੀ ਹੈ ਵੀਰੇ। ਸੁਣਨਾ ਜਰਾ ਬਈ, ਤੀਰ ਤਲਵਾਰ ਨੂੰ ਕਹਿ ਰਿਹਾ ਵੀ ਗੁਰੂ ਸਾਹਿਬ ਤੇਰੇ ਨਾਲੋਂ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ, ਤਲਵਾਰ ਤੀਰ ਨੂੰ ਕਹਿ ਰਹੀ ਹੈ ਵੀ ਗੁਰੂ ਸਾਹਿਬ ਤੇਰੇ ਨਾਲੋਂ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ। ਲਓ ਸੁਣਨਾ, ਐ ਮੇਰਾ ਪਿੱਛੇ ਰਿਕਾਰਡ ਆਇਆ ਸੀ ਵੀਰੇ, ਧਿਆਨ ਦੇਣਾ ਜਰਾ। ਵਾਹਿਗੁਰੂ। ਲਾਈ ਸੁਰ ਲੱਗ ਜਾ। ਆ ਗਿਆ, ਆ ਗਿਆ ਪੂਰਾ, ਚੱਲ ਚੱਲੂਗਾ।
ਉਹ ਨਾਲ ਨਾਲ ਸਟਾਈਲ ਚੈੱਕ ਕਰੋ ਨਾ।
ਵਾਹਿਗੁਰੂ। ਹਾਂ, ਸੁਰਾਂ ਦਾ ਉਹੀ ਹੈ ਜੀ, ਉਹੀ ਹੈ। ਹਾਂ ਭਾਈ ਜੀ, ਹਾਂ, ਪਹਿਲਾਂ ਤੂੰ ਸ਼ੁਰੂ ਕਰ ਅੱਜ। ਚੱਲ।
ਸ਼ੁਰੂ ਕਰ ਯਾਰ।
ਤਲਵਾਰ ਮੈਂ ਕਲਗੀ ਧਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਤੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਤਲਵਾਰ ਮੈਂ ਕਲਗੀ ਧਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ। ਮੈਂ ਬੇਨਤੀ ਕਰਦਾ ਵੀਰੇ ਵੀ ਜਿਨ੍ਹਾਂ ਦੀ ਫਰਮਾਇਸ਼ ਸੀਗੀ ਨਾ, ਇਹ ਜਿਹੜਾ ਤਵੱਜੋ ਦੇਣਾ ਸੁਣ ਕੇ ਜਰਾ। ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਹੋ ਮੈਨੂੰ ਚੋਜੀ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਓ
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਹਿੱਕ ਨਾਲ ਲਾਈ, ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਵਾਰਨ ਕਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਅੱਛਾ, ਤੂੰਬੀ ਵਜਾਉਣ ਦਾ ਸਟਾਈਲ ਵੀਰੇ ਦਾ ਮੈਂ ਕਹਿੰਦੀ ਅੱਜ ਕਮਾਲ ਕਮਾਲ।
ਉਹ ਮੈਨੂੰ ਕਿਤਨਾ ਪਿਆਰ ਨੇ ਕਰਦੇ, ਕੀ ਦੱਸਾਂ ਤਲਵਾਰੇ। ਉਹ ਮੈਨੂੰ ਕਿਤਨਾ ਪਿਆਰ ਨੇ ਕਰਦੇ, ਕੀ ਦੱਸਾਂ ਤਲਵਾਰੇ। ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ।
ਹਾਏ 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 ਹਾਏ, ਤਾਂ ਮੋਢੇ ਲਾਈ ਰੱਖਦੇ।
ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ।
ਔਰ ਕਿੰਨੀ ਵਧੀਆ ਵੀ ਇਹਨਾਂ ਦੀ ਕੰਟਰੋਵਰਸੀ ਚੱਲ ਰਹੀ ਹੈ ਨਾ ਤੀਰ ਤੇ ਤਲਵਾਰ ਦੇ ਉੱਤੇ।
ਮੈਂ ਹਰਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਤੀਰ ਸੱਚੀ ਸਰਕਾਰ ਦਾ।
ਮੈਂ ਬਿਜਲੀ ਦੇ ਵਾਂਗੂ ਲਿਸ਼ਕਾਂ, ਵੈਰੀ ਕਰਦੇ ਅੰਨ੍ਹੇ, ਤਾਈਓ ਤੀਰਾ ਸਾਰੀ ਦੁਨੀਆ ਮੇਰਾ ਲੋਹਾ ਮੰਨੇ। ਮੈਂ ਅੱਗ ਦੇ ਵਾਂਗੂ ਬਲਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਉਹ ਸ਼ੂਕਾਂ ਜਦ ਮੈਂ ਵਿੱਚ ਹਵਾ ਦੇ, ਕੰਬਦੇ ਪਰਬਤ ਸਾਰੇ। ਸ਼ੂਕਾਂ ਜਦ ਮੈਂ ਵਿੱਚ ਹਵਾ ਦੇ, ਕੰਬਦੇ ਪਰਬਤ ਸਾਰੇ। ਜਦ ਆਜ਼ਾਦ ਕਮਾਨੋਂ ਮਾਂ ਝੜ ਝੜ ਪੈਣ ਅੰਗਾਰੇ। ਉਹ ਜਦ ਆਜ਼ਾਦ ਕਮਾਨੋਂ ਮਾਂ ਝੜ ਝੜ ਪੈਣ ਅੰਗਾਰੇ। ਮੈਂ ਹਰ ਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ,
ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ,
ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ। ਬਾਬਾ ਜੀ ਦੇ ਨਾਮ ਦੀ ਤਾੜੀ ਲਾ ਦੇ ਸਾਰੇ ਜਾਣੇ, ਲਾ ਦੇ ਫਿਰ। ਜਾਓ ਦੇ ਬਾਈ ਜੀ। ਨਹੀਂ ਤਾਂ ਆਪਾਂ ਬਾਬਾ ਜੀ ਦਾ ਨਾਮ ਲੈ ਲਿਆ ਇਸ ਖੁਸ਼ੀ ਦੇ ਸਮੇਂ ਤੇ ਬਾਈ ਜੀ। ਸੋ ਬੇਨਤੀ ਹੈ ਤੇ ਹੁਣ ਆਪਾਂ ਆਪਣਾ ਉਹੀ ਕੰਮ ਸ਼ੁਰੂ ਕਰ ਦਈਏ ਫਿਰ, ਲਾ ਦਿਓ ਤਾੜੀ। ਹੋਰ ਠੀਕ ਹੈ ਨਾ? ਪੰਜ ਮਿੰਟ ਬਹਿ ਨਾ ਯਾਰ, ਤੈਨੂੰ ਕੋਈ ਨਾ, ਗਾਈ ਜਾਂਦੇ ਆ, ਕਿਹੜੀ ਗੱਲ ਆ। ਹੋਰ
ਔਰ ਮੈਂ ਲੈ ਆਉਣਾ।
ਛੋਟੇ ਔਰ ਵੱਡੇ ਵੀਰੋ
ਤੇ ਮੇਰੇ ਫੁੱਫੜੋ,
ਇਸ ਨਗਰ ਨਿਵਾਸੀ, ਬਾਹਰੋਂ ਆਏ ਹੋਏ ਮੇਰੇ ਪਤਵੰਤੇ ਸੱਜਣੋ, ਮੇਰੇ ਹਮ ਉਮਰ ਸਾਥੀਓ,
ਘੋੜੇ ਤੇ ਹਾਥੀਓ,
ਤੁਹਾਡੇ ਇਸ ਨਗਰ ਦੇ ਵਿੱਚ ਇਸ ਜਗ੍ਹਾ ਤੇ ਸਾਨੂੰ ਕਲਾਕਾਰਾਂ ਨੂੰ, ਸਾਡੀ ਪਾਰਟੀ ਨੂੰ ਪਹਿਲੀ ਵਾਰੀ ਮੇਰੇ ਖਿਆਲ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਮੈਨੂੰ ਵੀ ਮਿਲਿਆ ਆ ਬੈਠਾ ਹੈ।
ਇਹ ਤਾਂ ਤੈਨੂੰ ਰੋਂਗੇ ਚ ਮਿਲਿਆ ਨਾ। ਸੋ ਮੇਰੀ ਬੇਨਤੀ ਹੈ, ਮੈਂ ਘਰ ਵਾਲਿਆਂ ਦਾ ਔਰ ਬਾਹਰੋਂ ਆਏ ਦੋਸਤਾਂ ਦਾ ਬਹੁਤ ਧੰਨਵਾਦੀ ਹਾਂ। ਤੁਹਾਡੇ ਇਸ ਨਗਰ ਦੇ ਵਿੱਚ ਅੱਜ ਅਖੰਡ ਪਾਠ ਦੀ ਖੁਸ਼ੀ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਛਠੀ ਹੈ ਕਾਕੇ ਦੀ, ਨਿੱਕੇ ਦੀ, ਨਾਲ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਗਿਆ। ਕਾਕੇ ਦਾ ਨਾਮ ਅਮਰਪਾਲ ਸਿੰਘ, ਜਾਣੀ ਛਠੀ ਹੈ ਨਿੱਕੇ ਦੀ, ਕਾਕਾ ਅਮਰਪਾਲ ਸਿੰਘ ਦੀ। ਉਹਦੇ ਬਾਪੂ ਜੀ ਸਰਦਾਰ ਰੇਸ਼ਮ ਸਿੰਘ ਜੀ, ਜਿਨ੍ਹਾਂ ਦੇ ਸਦਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਇੱਕ ਧਾਰਮਿਕ ਗੀਤ ਸੁਣਿਆ। ਧਾਰਮਿਕ ਗੀਤ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਉਸ ਵਾਹਿਗੁਰੂ ਦਾ ਨਾਮ ਸੁਣਿਆ, ਉਸ ਅਕਾਲ ਪੁਰਖ ਦਾ ਨਾਮ ਸੁਣਿਆ, ਜਿਸ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਸਾਰੀਆਂ ਰੂਹਾਂ ਇੱਥੇ ਇਕੱਠੀਆਂ ਹੋਈਆਂ।
ਕਰ ਲਾ ਨਹੀਂ ਤਾਂ।
ਧਾਰਮਿਕ ਗੀਤ ਸੀ। ਉਸ ਤੋਂ ਬਾਅਦ ਬੀਬਾ ਅਮਰਜੋਤ ਨੇ ਗੀਤ ਗਾਇਆ।
ਹੈ, ਬੀਬਾ ਨੇ ਗਾਇਆ?
ਖਰਖਰਾ ਫੇਰਦਾ।
ਗੀਤ ਸੀਗਾ ਮੈਨੂੰ ਤੋਰ ਦੇ ਮਾਏ ਮੁਕਲਾਵੇ ਤਰਿੰਜਣਾ ਚਿੱਤ ਨਾ ਲੱਗੇ।
ਜੀ।
ਇੱਧਰ ਜੀ ਪੈ ਗਿਆ।
ਦੋ ਆ
ਸੋ ਵੀਰੇ ਹੁਣ ਆਪਾਂ ਆਪਣਾ ਉਹੀ ਕੰਮ ਸ਼ੁਰੂ ਕਰਨ ਲੱਗੇ ਜਿਹਨੂੰ ਪੰਜਾਬੀ 'ਚ ਥੋੜਾ ਜਿਹਾ ਹਾਸਾ ਮਜ਼ਾਕ ਕਹਿੰਦੇ ਆ, ਥੋੜੇ ਜਿਹਾ ਘਰੇਲੂ ਵਾਪਰੀਆਂ ਗੱਲਾਂ, ਥੋੜੇ ਜਿਹਾ ਦਿਓਰ ਭਰਜਾਈਆਂ ਤੇ ਜੇਠ ਭਾਬੀਆਂ ਦੇ ਗੀਤ।
ਥੋੜੇ ਜਿਹੇ ਭੂਆ ਫੁੱਫੜ ਦਾ ਗੀਤ।
ਸੋ ਹੱਸਣ ਖੇਡਣ ਵਾਸਤੇ ਹੀ ਸਾਨੂੰ ਕਲਾਕਾਰਾਂ ਨੂੰ ਚਾਲੀ ਪੰਤਾਲੀ ਸੌ ਰੁਪਇਆ ਘਰ ਵਾਲਿਆਂ ਨੇ ਦਿੱਤਾ ਤੇ ਹੱਸਣ ਖੇਡਣ ਵਾਸਤੇ ਹੀ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਚਾਰ ਘੜੀ। ਹੱਸਣ ਖੇਡਣ ਦੀ ਗੱਲ ਤਾਂ ਗੁਰਬਾਣੀ ਵੀ ਕਹਿੰਦੀ ਹੈ ਬਈ ਨੱਚਣ ਕੁੱਦਣ ਮਨ ਕਾ ਚਾਓ,
ਦਾਰੂ ਪੀਓ ਤੇ ਪਕੌੜੇ ਖਾਓ।
ਇਹ ਤਾਂ ਤੇਰਾ ਵਾਲੀ ਡੈਰੀ ਕਹਿੰਦੀ ਹੋਣੀ ਹੈ। ਸੋ ਵੀਰੇ ਆਪਾਂ ਹੱਸਣ ਖੇਡਣ ਵਾਸਤੇ ਇੱਥੇ ਇਕੱਠੇ ਹੋਏ ਆ। ਹਰ ਤਰ੍ਹਾਂ ਦਾ ਪ੍ਰੋਗਰਾਮ ਮੈਂ ਪੇਸ਼ ਕਰੂੰਗਾ। ਆਪਣੇ ਬਜ਼ੁਰਗ ਵੀ ਬੈਠੇ ਆ, ਉਹਨਾਂ ਨੂੰ ਵੀ ਖੁਸ਼ ਕਰਨਾ। ਜੇ ਧਾਰਮਿਕ ਕਹੋਗੇ ਆਪਾਂ ਧਾਰਮਿਕ ਵੀ ਗਾ ਦਿਆਂਗੇ। ਸੋ ਹਰ ਤਰ੍ਹਾਂ ਦਾ ਪ੍ਰੋਗਰਾਮ ਮੈਂ ਪੇਸ਼ ਕਰੂੰਗਾ। ਮੈਂ ਬੇਨਤੀ ਕਰਦਾ ਪਹਿਲਾਂ ਆਪਣਾ ਥੋੜਾ ਚਿਰ ਮੁੰਡੇ ਖੁੰਡੇ ਵਾਲਾ ਚੱਲਣਾ, ਉਸ ਤੋਂ ਬਾਅਦ ਬਜ਼ੁਰਗ ਵਾਲਾ, ਤੇ ਸਾਰਾ ਕੰਮ ਆਪਾਂ ਮਿਕਸ ਜੇ ਰੱਖਾਂਗੇ।
ਫਿਰ ਮੇਰੇ ਦੇ ਵਾਲਾ।
ਅੱਛਾ, ਸੋ ਬੇਨਤੀ ਹੈ, ਇੱਕ ਦੋ ਬੇਨਤੀ ਮੈਂ ਹਰ ਜਗ੍ਹਾ ਤੇ ਕਰਦਾ ਹੁੰਦਾ ਬਈ ਤਕਰੀਬਨ ਤੁਸੀਂ ਮੇਰੇ ਗੀਤ ਸੁਣੇ ਆ, ਜਿੰਨੇ ਵੀ ਮੇਰੇ ਗੀਤ ਸੁਣੇ ਆ ਉਹ ਮੇਰੇ ਗੀਤ ਆਪਣੇ ਲਿਖੇ ਔਰ ਗਾਏ ਹੁੰਦੇ ਆ। ਬੇਨਤੀ ਇਸ ਗੱਲ ਦੀ ਹੈ ਬਈ ਕੋਈ ਵੀਰ ਮੇਰਾ ਹੱਥ ਖੜਾ ਕਰਕੇ ਕਿਸੇ ਹੋਰ ਕਲਾਕਾਰ ਦੇ ਗਾਏ ਹੋਏ ਗੀਤ ਦੀ ਫਰਮਾਇਸ਼ ਨਾ ਕਰੇ। ਹੋਰ ਕਿਸੇ ਦਾ ਗੀਤ ਮੈਨੂੰ ਆਉਂਦਾ ਨਹੀਂ, ਮੇਰੀ ਹੱਥ ਜੋੜ ਕੇ ਬੇਨਤੀ ਹੈ।
ਮੈਂ ਵੀ ਆਪਣੇ ਗੀਤ ਆਪ ਹੀ ਲਿਖਦਾ ਤੇ ਆਪ ਹੀ ਗਾਉਂਦਾ, ਕੋਈ ਵੀ ਬਾਹਰ ਹੱਥ ਖੜੀ ਕਰਕੇ ਮੇਰੀ ਵੀ ਫਰਮਾਇਸ਼ ਨਾ ਕਰੇ।
ਸੋ ਵੀਰੇ ਤੁਸੀਂ ਬਹੁਤ ਗੀਤ ਸੁਣਿਆ, ਪਹਿਲਾਂ ਮੇਰੇ ਲਿਖੇ ਲੁਖੇ ਜਾਂ ਗੀਤ ਆਏ ਸੀਗੇ ਜਾਂ ਸਟੇਜ ਕਿਹੜੇ ਹਿਸਾਬ ਦੀ ਹੈ। ਮੇਰਾ ਸਭ ਤੋਂ ਪਹਿਲਾਂ ਗੀਤ ਆਇਆ ਸੀ ਗਾਇਆ ਹੋਇਆ, ਭੱਜ ਜਾਵੇ ਮਿੱਤਰਾ ਭਾਬੀਏ ਭੈਣ ਤੇਰੀ ਨਾਲ ਦਿਓਰ ਤੇਰਾ ਕਦੋਂ ਖੇਡੂ,
ਟਕੂਆ ਟਕੂਆ ਖੜਕੇ ਤੁਣ ਦੁਨੀਆ
ਤੇਰੀ ਮਾਂ ਦੀ ਤਲਾਸ਼ੀ ਲੈਣੀ ਨਹੀਂ ਬਾਪੂ ਸਾਡਾ ਗੁੰਮ ਹੋ ਗਿਆ।
ਰਾਤੀ ਸਾਡਾ ਕੋਠਾ ਹੋ ਗਿਆ।
ਸੋ ਵੀਰੇ ਮੇਰਾ ਸਭ ਤੋਂ ਪਹਿਲਾ ਐਲਪੀ ਰਿਕਾਰਡ ਸੀਗਾ ਗੜਵੇ ਵਰਗੀ ਰੰਨਵੇ ਜੀਜਾ ਲੱਕ ਮਿਣ ਲੈ,
ਮੇਰਾ ਵੀ ਮਿਲ ਲੈ
ਤੇਰਾ ਤਾਂ ਰੱਸੇ ਨਾਲ ਮਿਲੂ ਮੈਂ।
ਆ ਖੋਲ ਲੈ
ਭੁੱਲ ਗਈ ਮੈਂ ਕੁੰਡ ਕੱਢਣਾ ਜੇਠਾ ਵੀ ਮਾਫ ਕਰੀ, ਇੱਕ ਕੁੜੀ ਪਟਾਕਾ।
ਕਰਤਾ।
ਸੋ ਮੇਰਾ ਇੱਕ ਗੀਤ ਧਾਰਮਿਕ ਆਇਆ ਸੀ ਸਵਾ ਲੱਖ, ਧਾਰਮਿਕ ਗੀਤ ਸੀਗਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਵੀ ਮੈਂ ਸੁਣਾਉਂਗਾ। ਮੈਂ ਤੀਰਥ ਸੱਚੀ ਸਰਕਾਰ ਦਾ ਹਾਂ। ਸੋ ਇੱਕ ਗੀਤ ਨਾਲ ਮੈਂ ਪ੍ਰੋਗਰਾਮ ਸ਼ੁਰੂ ਕਰਨ ਲੱਗਾ। ਵੀਰੇ ਲੇਟ ਬਹੁਤ ਹੋ ਗਿਆ ਕਿਸੇ ਖਾਸ ਵਜ੍ਹਾ ਕਰਕੇ, ਇੱਕ ਵਾਰੀ ਤਾੜੀ ਲਾ ਦਿਓ, ਆਪਾਂ ਲੇਟ ਸਾਰੀ ਕੱਢ ਦੇਣੀ ਅੱਜ। ਆਵਾਜ਼ ਭਾਰੀ ਭਾਰੀ ਆ ਰਹੀ ਹੈ ਬਿਜਲੀ ਤੇ ਉੱਚੀ ਨੀਵੀਂ ਜਗ੍ਹਾ ਤਾਂ ਨਹੀਂ ਆਉਂਦੀ। ਉਂਗਲੀ ਦੁਖਦੀ ਆ ਹੈ ਮੇਰੀ ਨੀ।
ਨੱਕ ਨਾਲ ਲਕੀਰਾਂ ਤੇ ਤੂੰ ਮਾਘ ਮਹੀਨੇ ਫੱਗਣ ਤੇ, ਤੱਕ ਨਾਲ ਲਕੀਰਾਂ ਕੱਟਣ ਤੇ, ਤੂੰ ਮਾਘ ਮਹੀਨੇ ਫੱਗਣ ਤੇ, ਨੀ ਰੁੜਕੀ ਤੇਰੀ ਅਜਨਾਲ ਮੇਰੀ, ਨੀ ਰੁੜਕੀ ਤੇਰੀ ਅਜਨਾਲ ਮੇਰੀ, ਬੋਲਾ ਨਾ ਕਰਦੀ ਠਾਏ, ਹਾਏ ਨਹੀਂ ਬੇਬੇ ਮੇਰੀ ਏ ਤੋਰੀ ਨਾਲੇ ਤੇ ਨਾਲੇ, ਹਾਏ ਨਹੀਂ ਬੇਬੇ ਮੇਰੀ ਏ।
ਉਹ ਮੈਂ ਵਿਆਹੀ ਸੀ ਘਰ ਰੱਖਣ ਨੂੰ, ਦਿਨ ਭਰੇ ਸਿਆਲ ਦੇ ਕੱਟਣ ਨੂੰ। ਉਹ ਮੈਂ ਵਿਆਹੀ ਸੀ ਘਰ ਰੱਖਣ ਨੂੰ, ਦਿਨ ਭਰੇ ਸਿਆਲ ਦੇ ਕੱਟਣ ਨੂੰ। ਇਹ ਕਜੀਆ ਪਾਉਂਦੀ, ਉਹ ਨੱਕ ਬੁੱਲ ਚੜਾਉਂਦੀ। ਇਹ ਕਜੀਆ ਪਾਉਂਦੀ, ਨੱਕ ਬੁੱਲ ਚੜਾਉਂਦੀ, ਹਾਏ ਰੱਖਦੀ ਐ ਦਿਲ ਵਿੱਚ ਖਾਰ। ਚਲ ਫਿੱਟ ਕਰ ਲਈ। ਹਾਏ ਨੀ ਸੱਸੇ ਮੇਰੀਏ, ਜੋੜੀ ਤੋਂ ਲੱਡੂ ਬਾਹਰ। ਹਾਏ ਨੀ ਸੱਸੇ ਮੇਰੀਏ, ਜੋੜੀ ਤੋਂ ਲੱਡੂ ਬਾਹਰ। ਹਾਏ ਨੀ ਸੱਸੇ ਮੇਰੀਏ।
ਤੱਕ ਨਾਲ ਲਕੀਰਾਂ ਕੱਟਣ ਤੇ, ਤੂੰ ਮਾਘ ਮਹੀਨੇ ਫੱਗਣ ਤੇ, ਤੱਕ ਨਾਲ ਲਕੀਰਾਂ ਕੱਟਣ ਤੇ, ਤੂੰ ਮਾਘ ਮਹੀਨੇ ਫੱਗਣ ਤੇ, ਨੀ ਰੁੜਕੀ ਤੇਰੀ ਨਾਲ ਮੇਰੀ, ਨੀ ਰੁੜਕੀ ਤੇਰੀ ਨਾਲ ਮੇਰੀ, ਬੋਲਾ ਨਾ ਕਰਦੀ ਠਾਏ, ਹਾਏ ਨਹੀਂ ਬੇਬੇ ਮੇਰੀ ਏ ਤੋਰੀ ਨਾਲੇ ਤੇ ਨਾਲੇ, ਹਾਏ ਨਹੀਂ ਬੇਬੇ ਮੇਰੀ ਏ।
ਆ ਉਹ ਮੈਂ ਵਿਆਹੀ ਸੀ ਘਰ ਰੱਖਣ ਨੂੰ, ਦਿਨ ਭਰੇ ਸਿਆਲ ਦੀ ਕੱਟਣ ਨੂੰ। ਇਹ ਕਜੀਆ ਪਾਉਂਦੀ, ਉਹ ਨੱਕ ਬੁੱਲ ਚੜਾਉਂਦੀ। ਇਹ ਕਜੀਆ ਪਾਉਂਦੀ, ਨੱਕ ਬੁੱਲ ਚੜਾਉਂਦੀ, ਹਾਏ ਰੱਖਦੀ ਐ ਦਿਲ ਵਿੱਚ ਖਾਰ। ਇੱਥੇ ਰੱਖ ਦੇ। ਹਾਏ ਨੀ ਸੱਸੇ ਮੇਰੀਏ, ਜੋੜੀ ਤੋਂ ਲੱਡੂ ਬਾਹਰ। ਹਾਏ ਨੀ ਸੱਸੇ ਮੇਰੀਏ, ਜੋੜੀ ਤੋਂ ਲੱਡੂ ਬਾਹਰ। ਹਾਏ ਨੀ ਸੱਸੇ ਮੇਰੀਏ।
ਹੁਣ ਹੱਥ ਵੀ ਕੰਨਾਂ ਨੂੰ ਲਾਊਗਾ, ਸੌ ਪਿਓ ਦਾਦੇ ਦੀ ਖਾਊਗਾ। ਹੁਣ ਹੱਥ ਵੀ ਕੰਨਾਂ ਨੂੰ ਲਾਊਗਾ, ਸੌ ਪਿਓ ਦਾਦੇ ਦੀ ਖਾਊਗਾ। ਲੈ ਕੇ ਘਰੇ ਮੈਨੂੰ ਜਾਊਗਾ, ਹਰ ਗੱਲਾਂ ਕੱਟੂਗਾ। ਹਾਏ ਨਹੀਂ ਬੇਬੇ ਮੇਰੀ ਏ ਤੋਰੀ ਨਾਲੇ ਤੇ ਨਾਲੇ, ਹਾਏ ਨਹੀਂ ਬੇਬੇ ਮੇਰੀ ਏ।
ਉਹ ਮੇਰੀ ਤੋਬਾ ਤੋਬਾ ਹੈ ਸਰਦਾਨੀ, ਉਹ ਮੇਰੀ ਤੋਬਾ ਤੋਬਾ ਹੈ ਸਰਦਾਨੀ, ਐ ਮੈਂ ਭੋਰਾ ਉਹਦੇ ਨਾਲ ਲੜਦਾ ਨੀ। ਉਹ ਮੇਰੀ ਤੋਬਾ ਤੋਬਾ ਹੈ ਸਰਦਾਨੀ, ਭੋਰਾ ਉਹਦੇ ਨਾਲ ਲੜਦਾ ਨੀ। ਅੱਜ ਤੋਂ ਗਲਤੀ ਕਰਦਾ ਨੀ, ਅੱਜ ਤੋਂ ਗਲਤੀ ਕਰਦਾ ਨੀ, ਉਹ ਜਿੱਤ ਗਈ ਮੇਰੀ ਹਾਰ।
ਹਾਏ ਨੀ ਸੱਸੇ ਇਹਦੀ ਕੁੜੀ ਤੋੜ ਦੇ ਮੇਰੇ ਨਾਲ।
ਇਹ ਬਾਈ ਨਸਲ ਪੁੱਠੀ, ਇਹਦੇ ਵੱਲ ਧਿਆਨ ਘੱਟ, ਇਹ ਰਵਾ ਵਿਗੜਿਆ ਹੋਇਆ। ਹਾਏ ਨੀ ਸੱਸੇ ਮੇਰੀਏ, ਜੋੜੀ ਤੋਂ ਲੱਡੂ ਬਾਹਰ। ਹਾਏ ਨੀ ਸੱਸੇ ਮੇਰੀਏ।
ਇਹਨੂੰ ਕਹਿ ਬੇਬੇ ਮੈਨੂੰ ਘੂਰੇ, ਦਰ ਪੀ ਕੇ ਬੋਲੇ ਮੂਰੇ।
ਆ
ਇਹਨੂੰ ਕਹਿ ਬੇਬੇ ਮੈਨੂੰ ਘੂਰੇ ਨਾ, ਦਰ ਪੀ ਕੇ ਬੋਲੇ ਮੂਰੇ ਨਾ। ਤੇਰੇ ਪੀਤੇ ਨੇ ਝੂਰੇ ਦਾ ਕਰ ਜਾਊ ਮੈਂ ਖੜ ਜਾਊ। ਹਾਏ ਨਹੀਂ ਬੇਬੇ ਮੇਰੀ ਏ ਤੋਰੀ ਨਾਲੇ ਤੇ ਨਾਲੇ, ਹਾਏ ਨਹੀਂ ਬੇਬੇ ਮੇਰੀ ਏ।
ਹੱਥ ਬੁੜੀਏ ਨੀ ਕਰ ਦੇ, ਉਹ ਤੂੰ ਬੁੜੀਏ ਨੀ ਘਰ ਵਸਣ ਦੇ, ਸਾਨੂੰ ਦੋਹਾਂ ਜੀਆਂ ਨੂੰ ਹੱਸਣ ਦੇ। ਉਹ ਚਮਕੀਲੇ ਨੂੰ ਕੁੱਤਾ ਧੱਕਣ ਦੇ, ਅੱਗ ਵਰਗਾ ਸੀਨਾ ਠਾਰ।
ਮੈਂ ਹੋ ਗਿਆ ਬਿਮਾਰ।
ਹਾਏ ਨੀ ਸੱਸੇ ਮੇਰੀਏ, ਝੋਲੀ ਚੋਂ ਲੱਡੂ ਵਾਰ।
ਹਾਏ ਨੀ ਬੇਬੇ ਮੇਰੀਏ, ਤੂੰ ਵੀ ਨਾ ਇਹਦੇ ਨਾਲ।
ਹਾਏ ਨੀ ਸੱਸੇ ਮੇਰੀਏ, ਚੱਲ ਤੂੰ ਹੀ ਹੋ ਜਾ ਤਿਆਰ।
ਹਾਏ ਨੀ ਬੇਬੇ ਮੇਰੀਏ, ਤੂੰ ਵੀ ਨਾ ਇਹਦੇ ਨਾਲ।
ਹਾਏ ਨੀ ਸੱਸੇ ਮੇਰੀਏ, ਝੋਲੀ ਚੋਂ ਲੱਡੂ ਵਾਰ। ਹਾਏ ਨੀ ਸੱਸੇ ਮੇਰੀਏ। ਬਾਈ ਜੀ ਕੀ ਕਰ ਰਹੇ ਹੈ? ਵੀਡੀਓ ਬਣਾ ਰਹੇ ਕਿ ਵਿੱਚ ਦੇਖੇ ਮਾਰੀ ਜਾਂਦੇ ਸਾਨੂੰ?
ਹੂੰ
ਲਓ ਵੀਰੇ, ਸੁਣਨਾ, ਬੇਨਤੀ ਹੈ, ਉਹਦੇ ਨਾਲ ਹੀ ਪੇਸ਼ ਕਰਨ ਲੱਗਿਆ ਇੱਕ ਆਪਣੇ ਆਮ ਘਰਾਂ ਦੀ ਘਰੇਲੂ ਜਿਹੀ ਕਹਾਣੀ।
ਵਾਹ,
ਕਿੱਦਾਂ ਲੱਗਿਆ?
ਕਮਾਲ, ਅਮੇਜ਼ਿੰਗ।
ਕਿੰਨਾ ਵਧੀਆ ਨਾ, ਮਜ਼ਾ ਆ ਰਿਹਾ ਸੀ ਵੇਖ ਕੇ ਨਾ।
ਓਏ ਹੋਏ ਹੋਏ,
ਮੈਂ ਕਿਹਾ ਸੀ ਦਸ ਮਿੰਟ ਦੀ ਵੀਡੀਓ ਦੇਖਾਂਗੇ ਪਾਰਟ ਬਣਾ ਕੇ, ਲੇਕਿਨ ਮੇਰਾ ਵੀਡੀਓ ਬੰਦ ਕਰਨ ਨੂੰ ਦਿਲ ਹੀ ਨਹੀਂ ਕਰ ਰਿਹਾ ਸੀ।
ਦਿਲ ਨਹੀਂ ਕਰ ਰਿਹਾ ਸੀ।
ਭਲਾ ਜਦੋਂ ਅਸੀਂ ਲੌਂਗ ਵੀਡੀਓ ਦੇਖਦੇ ਨਾ ਤੇ ਫਿਰ ਵੀਡੀਓ ਬਲੌਕ ਹੋ ਜਾਂਦੀ ਹੈ, ਇਸ ਵਜ੍ਹਾ ਤੋਂ ਲੌਂਗ ਵੀਡੀਓ ਦੇਖ ਨਹੀਂ ਸਕਦੇ। ਪਾਰਟ ਬਣਾ ਬਣਾ ਕੇ ਸ਼ੇਅਰ ਕਰਾਂਗੇ। ਬਹੁਤ ਮਜ਼ਾ ਆ ਰਿਹਾ ਸੀ ਦੇਖ ਕੇ, ਬਹੁਤ ਮਜ਼ਾ ਆ ਰਿਹਾ ਸੀ ਸੁਣ ਕੇ। ਅੱਛਾ, ਇਹਨਾਂ ਦੋਨਾਂ ਦੀ ਜੋੜੀ ਜਿਹੜੀ ਆ ਨਾ, ਪਰਫੈਕਟ ਸੀਗੀ ਤੇ ਦੁਬਾਰਾ ਨਹੀਂ ਆਈ ਇਹੋ ਜਿਹੀ ਜੋੜੀ, ਦੁਬਾਰਾ ਇਹੋ ਜਿਹਾ ਕਪਲ ਜਿਹੜਾ ਉਹ ਨਹੀਂ ਆਇਆ।
ਪਰਫੈਕਟ। ਹੂੰ ਨਹੀਂ ਆਇਆ।
ਜਿਸ ਤਰ੍ਹਾਂ ਮਤਲਬ ਕਿ ਇਹਨਾਂ ਦੀ ਕੰਟਰੋਵਰਸੀ 'ਚ ਇਹ Song singing ਕਰਦੇ ਸੀ। ਅੱਛਾ, ਜਿਹੜਾ ਇਹਨਾਂ ਨੇ ਸਭ ਤੋਂ ਪਹਿਲੇ ਤੀਰ ਤੇ ਤਲਵਾਰ ਵਾਲਾ, ਮੈਂ ਕਹਿੰਦੀ ਆ ਕਿ ਉਹ ਸ਼ਬਦ ਆ, ਲਾਈਨ, ਇੱਕ ਇੱਕ ਬੋਲ ਜਿਹੜਾ ਸੀਗਾ ਵਧੀਆ।
ਕਮਾਲ ਸੀ ਯਾਰ। ਹਾਂ, ਕਿ ਉਹ ਤੀਰ ਤੇ ਤਲਵਾਰ ਦਾ ਗੁਰੂ ਨਾਲ ਨਾਲ ਪਿਆਰ ਹੈ।
ਤੇ ਹਾਂ, ਤੀਰ ਕਹਿੰਦਾ ਕਿ ਮੈਂ ਪਿਆਰ ਜ਼ਿਆਦਾ ਕਰਦਾ, ਤਲਵਾਰ ਕਹਿੰਦਾ ਹਾਂ।
ਹਾਂ, ਮੇਰੇ ਨਾਲ ਜ਼ਿਆਦਾ ਕਰਦੇ ਨੇ, ਉਹ ਕਹਿੰਦੇ ਨਹੀਂ ਮੇਰੇ ਨਾਲ ਜ਼ਿਆਦਾ ਕਰਦੇ ਨੇ।
ਤੇ ਫਿਰ ਉਹਨਾਂ ਨੇ ਬੋਲ ਤੀਰ ਦੇ ਉੱਤੇ ਤੇ ਤਲਵਾਰ ਦੇ ਉੱਤੇ ਜਿਹੜੇ ਬਣਾਏ, ਜਿਹੜੇ ਲਾਈਨਾਂ ਜਿਹੜੀਆਂ ਬਣਾਈਆਂ ਵੱਧ ਤੋਂ ਵੱਧ, ਉਹ ਜਦੋਂ ਅਮਰਜੋਤ ਜੀ ਗਾਉਂਦੇ ਸੀਗੇ ਉਹ ਵੱਧ ਤੋਂ ਵੱਧ ਹੁੰਦੀ ਸੀ, ਤੇ ਜਿਹੜਾ ਚਮਕੀਲਾ ਭਾਜੀ ਗਾਉਂਦੇ ਸੀ ਉਹ ਉਸ ਤੋਂ ਵੀ ਉੱਤੇ ਹੁੰਦੀ ਸੀ ਤੇ ਉਸ ਤੋਂ ਵੀ ਵੱਧ ਹੁੰਦੀ ਸੀ।
ਸੇਮ, ਹਾਂ, ਉਹਦੇ ਉੱਤੇ ਹੀ ਰੱਖੇ। ਕਮਾਲ ਸੀ, ਕਮਾਲ ਸੀ। ਉਸ ਤੋਂ ਵੀ ਵੱਧ।
ਮਤਲਬ ਕਿ ਮਜ਼ਾ ਆ ਗਿਆ ਵੇਖਣ ਦਾ। ਅੱਛਾ, ਜਦੋਂ ਦੂਸਰੀ ਦਫਾ ਗਾਣਾ ਗਾਣ ਲੱਗੇ ਸੱਸ ਜਿਹੜੀ ਸੱਸ ਬੇਬੇ ਵਾਲਾ, ਉਦੋਂ ਉਹਨਾਂ ਨੇ ਕਿਹਾ ਕਿ ਤੁਹਾਡੇ ਸਾਰਿਆਂ ਨਾਲ ਇੱਕ ਹੀ ਬੇਨਤੀ ਆ ਕਿ ਤੁਸੀਂ ਨਾ, ਮੈਂ ਆਪਣੇ Song ਖੁਦ ਲਿਖਦਾ ਵਾ ਤੇ ਖੁਦ ਗਾਉਂਦਾ ਵਾ, ਹਾਂ, ਕਿਸੇ ਹੋਰ ਦਾ ਮੈਨੂੰ ਹੱਥ ਖੜਾ ਕਰਕੇ ਨਹੀਂ ਕਹਿਣਾ, ਤਾਂ ਕਿ ਜਿਹੜਾ ਮੈਨੂੰ ਗਾਉਣਾ ਨਹੀਂ ਆਉਂਦਾ ਫਿਰ ਫਾਇਦਾ ਕੀ ਕਿ ਬਾਅਦ 'ਚ ਸ਼ਰਮਿੰਦਾ ਹੋਣਾ।
ਹੂੰ ਹਾਂ, ਖੁਦ ਹੀ ਗਾਣਾ, ਕਿਸੇ ਹੋਰ ਦਾ ਨਹੀਂ ਕਹਿਣਾ। ਹਾਂ,
ਕਿ ਪਹਿਲੀ ਉਹ ਆਪਣਾ ਮਤਲਬ ਕਿ ਸ਼ੋਅ ਕਰਨ ਤੋਂ ਪਹਿਲੇ ਹੀ ਉਹ ਜਿਹੜਾ ਆਵਾਮ ਦੇ ਨਾਲ ਡਿਸਕਸ ਕਰਦੇ ਸੀਗੇ, ਜਿਸ ਤਰ੍ਹਾਂ ਮਤਲਬ ਬਹੁਤ ਫਨੀ ਟਾਈਪ ਤੇ ਬਹੁਤ ਵਧੀਆ ਤਰੀਕੇ ਦੇ ਨਾਲ। ਹੁਣ ਇਸ ਤਰ੍ਹਾਂ ਕਿਉਂ ਨਹੀਂ ਹੁੰਦਾ?
ਪਹਿਲੇ ਹੋਰ ਚੀਜ਼ ਸੀ। ਪਹਿਲੇ ਹੁਣ ਦੇਖੋ ਨਾ, ਗੁਲੂਕਾਰ ਜਦੋਂ ਸਟੇਜ 'ਤੇ ਆਉਂਦੇ ਸੀ ਨਾ, ਉਹਨਾਂ ਨੇ ਆਵਾਮ ਦੀ ਫਰਮਾਇਸ਼ ਦੇ ਨਾਲ ਚੱਲਣਾ ਹੁੰਦਾ ਸੀ। ਜੋ ਆਵਾਮ ਨੇ ਕਹਿਣਾ ਨਾ, ਉਹਨਾਂ ਨੇ ਉਹ ਸੁਣਾਉਣਾ ਹੁੰਦਾ ਸੀ ਆਪਣਾ।
ਹਮ ਲੇਕਿਨ ਹੁਣ ਹੁਣ ਈਗੋ ਅੱਗੇ ਆ, ਈਗੋ ਅੱਗੇ ਆ।
ਲੇਕਿਨ ਹੁਣ ਉਹ ਚੀਜ਼ ਨਹੀਂ ਆ। ਹਾਂ, ਈਗੋ, ਲੇਕਿਨ ਪਹਿਲੇ ਇਹ ਚੀਜ਼, ਪਹਿਲੇ ਆਵਾਮ ਅੱਗੇ ਸੀ, ਆਡੀਅੰਸ ਅੱਗੇ ਸੀ।
ਲੇਕਿਨ ਹੁਣ ਵੀ ਲੇਕਿਨ ਹੁਣ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਹੁਣ ਸਾ ਜਦੋਂ ਸਾਡੀ ਵਾਰੀ ਆਈ ਹੈ ਤੇ ਹੁਣ ਇਹ ਸਾਰਾ ਕੁਝ ਖਤਮ ਹੋ ਗਿਆ। ਬਲਕਿ ਫਿਰ ਇਹੋ ਜਿਹੇ ਬ੍ਰੈਂਡ, ਇਹੋ ਜਿਹੇ ਲੈਜੈਂਡ ਵੀ ਤੇ ਹੋਣੇ ਚਾਹੀਦੇ ਆ ਨਾ, ਇਹੋ ਜਿਹੇ ਲੈਜੈਂਡ ਦੀ ਵੀ ਜ਼ਰੂਰਤ ਹੈ ਵਾਕਈ।
ਹਾਂ,
ਬਹੁਤ ਵਧੀਆ ਲੱਗਿਆ। ਅੱਛਾ, ਦੇਖ ਲਓ, ਉਦੋਂ ਨਾ ਕੋਈ ਸਟੇਜ, ਨਾ ਕੋਈ ਡੈਕੋਰੇਟ, ਕੋਈ ਪ੍ਰੋਟੋਕੋਲ ਨਹੀਂ, ਕੋਈ ਕੁਛ ਨਹੀਂ।
ਕੋਈ ਐਡਾ ਪ੍ਰੋਟੋਕੋਲ ਨਹੀਂ।
ਇਹਨਾਂ ਦੀ ਤੁੰਬੀ ਵਜਾਉਣ ਦਾ ਜਿਹੜਾ ਤਰੀਕਾ ਹੈ, ਫੈਨ ਹੋ ਗਈ ਮੈਂ ਇਹਨਾਂ ਦੀ ਤੁੰਬੀ ਦੀ ਵੀ ਤੇ ਇਹਨਾਂ ਦੀ ਵੀ।
ਕਮਾਲ ਆ, ਉਹ ਤੁੰਬੀ ਵਜਾਣਾ ਇਹਨਾਂ ਦਾ ਹੀ ਕੰਮ ਆ। ਨਾ
ਮਤਲਬ ਤੁੰਬੀ ਦੇ ਬਾਦਸ਼ਾਹ ਸਹੀ।
ਨਾ ਬਾਦਸ਼ਾਹ ਨੇ।
ਮੈਂ ਇਹਨਾਂ ਨੂੰ ਹੀ ਦੇਖਿਆ ਤੁੰਬੀ ਵਜਾਉਂਦੇ ਇੰਨਾ, ਮਤਲਬ ਕਿ ਜਿੰਨਾ ਵੀ ਮੈਂ
ਹੂੰ ਇਹੀ ਗੁਲੂਕਾਰ ਨੇ ਜਿਹੜੇ ਤੁੰਬੀ ਵਜਾਉਂਦੇ ਸਨ ਮੈਨੂੰ ਲੱਗਦਾ।
ਨਹੀਂ, ਹੋਰ ਵੀ ਗੁਲੂਕਾਰ ਹੋਣਗੇ।
ਲੇਕਿਨ ਮੈਂ ਇਹਨਾਂ ਤੁੰਬੀ ਇਹਨਾਂ ਦੇ ਹੱਥੋਂ ਮੈਂ ਛੁੱਟਦੀ ਨਹੀਂ ਦੇਖੀ।
ਹਾਂ, ਵਾਕਈ ਤੁੰਬੀ ਇਹਨਾਂ ਨੇ ਬਣਾਈ ਵੀ ਖੁਦ ਹੋਈ ਹੈ।
ਠੀਕ ਹੈ। ਹਾਂ, ਉਹ ਖੁਦ ਬਣਾਈ ਹੋਈ ਹੈ।
ਉਹ ਮੈਂ ਮਤਲਬ ਮੈਨੂੰ ਕਨਫਰਮ ਨਹੀਂ, ਮੈਨੂੰ ਕਮੈਂਟ ਆਇਆ ਸੀ ਤੇ ਮੈਂ ਕਿਹਾ ਸ਼ਾਇਦ ਵੀਰੇ ਨੇ ਵੈਸੇ ਹੀ ਕਮੈਂਟ ਕੀਤਾ ਹੋਵੇ, ਲੇਕਿਨ ਮੈਂ ਕਨਫਰਮ ਕੀਤਾ, ਮਤਲਬ ਮੇਰੀ ਰਾਤ ਵੀਰੇ ਨਾਲ ਗੱਲ ਹੋ ਰਹੀ ਸੀਗੀ ਸੋਨੂ ਜੀ ਦੇ ਨਾਲ, ਉਹਨਾਂ ਨੇ ਕਿਹਾ ਕਿ ਵਾਕਈ ਇਹ ਰਿਐਲਿਟੀ ਆ ਕਿ ਤੁੰਬੀ ਜੋ ਵਾ ਉਹ ਇਹਨਾਂ ਨੇ ਖੁਦ ਤਿਆਰ ਕੀਤੀ ਸੀ, ਖੁਦ ਹੀ ਇਹਨਾਂ ਦੀ ਬਣਾਈ ਹੋਈ ਆ।
ਸਹੀ ਹੈ।
ਬਾਕੀ ਬਹੁਤ ਵਧੀਆ ਲੱਗਿਆ ਗਾਇਸ, ਤੁਹਾਨੂੰ ਕੈਸਾ ਲੱਗਿਆ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ। ਅਸੀਂ ਪਾਰਟ ਸੈਕਿੰਡ ਵੀ ਜਲਦੀ ਕੱਲ੍ਹ ਲੈ ਕੇ ਆਵਾਂਗੇ, ਵੇਖਾਂਗੇ, ਕਿਉਂਕਿ ਰਿਹਾ ਤੇ ਜਾਣਾ ਨਹੀਂ ਆ, ਦਿਲ ਤੇ ਹੁਣੀ ਕਰਦਾ ਵੇਖਣ ਨੂੰ, ਤੇ ਜ਼ਰੂਰ ਵੇਖਾਂਗੇ।
ਹੂੰ
ਬਾਕੀ ਗਾਇਸ ਤੁਹਾਨੂੰ ਕੈਸਾ ਲੱਗਿਆ ਚਮਕੀਲਾ ਭਾਜੀ ਨੂੰ ਸੁਣ ਕੇ, ਅਮਰਜੋਤ ਜੀ ਨੂੰ ਸੁਣ ਕੇ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੇ ਆ ਨੈਕਸਟ ਵੀਡੀਓ 'ਚ, ਆਪਣਾ ਖਿਆਲ ਰੱਖਣਾ, ਸਾਨੂੰ ਦੁਆ 'ਚ ਯਾਦ ਰੱਖਣਾ, ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਤੁਹਾਨੂੰ ਹਮੇਸ਼ਾ ਹੱਸਦਾ ਵਸਦਾ ਰੱਖੇ।
ਵਸਦੇ ਰਹੋ, ਵਸਦਾ ਰੱਖੇ।